ਸਰਪੰਚਾਂ ਤੇ ਮੋਹਤਬਰ ਜਿੰਨੇ ਵੀ ਮੇਰੇ ਸੱਜਣ ਆਏ ਆ ਇਲਾਕੇ ਦੇ, ਥਾਣੇ ਦੇ ਏਰੀਏ ਦੇ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਮੈਨੂੰ ਬੜੀ ਆਸ ਹੈ ਤੁਹਾਡੇ ਕੋਲੋਂ ਕਿ ਜਿਹੜਾ ਪਿੰਡਾਂ ਦੇ ਵਿੱਚ ਨਸ਼ੇ ਦਾ ਦੌਰ ਚੱਲਣ ਡਿਆ, ਇਹਨਾਂ ਨੂੰ ਆਪਾਂ ਖਤਮ ਕਰੀਏ। ਤੁਹਾਡੇ ਸਹਿਯੋਗ ਨਾਲ ਇਹ ਖਤਮ ਹੋਣਾ। ਜਿੱਥੇ ਪੁਲਿਸ ਦੀ ਲੋੜ ਆ, ਪੁਲਿਸ ਤੁਹਾਡੇ ਵਾਸਤੇ ਚੌਵੀ ਘੰਟੇ ਹਾਜ਼ਰ ਆ। ਜਦੋਂ ਵੀ ਤੁਸੀਂ ਕੋਈ ਵੀ ਗੁਪਤ ਸੂਚਨਾ ਜਾਂ ਉਸ ਤਰ੍ਹਾਂ ਸਾਨੂੰ ਲਿਖ ਕੇ ਦਿੰਦੇ ਜੇ, ਅਸੀਂ ਉੱਤੇ ਕਾਰਵਾਈ ਕਰਾਂਗੇ। ਸਾਰੇ ਪਿੰਡਾਂ 'ਚੋਂ ਆਪਾਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਤੇ ਤੁਸੀਂ ਪਿੰਡਾਂ 'ਚ ਜਾਓ, ਸਪੀਕਰਾਂ 'ਚ ਬੁਲਾਓ ਕਿ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚੂਗਾ ਤੇ ਨਾ ਹੀ ਉਹਦੀ ਕੋਈ ਪਿੰਡ ਦਾ ਮੋਹਤਬਰ ਬੰਦਾ ਜਾਂ ਪਿੰਡ ਦਾ ਆਮ ਬੰਦਾ ਉਹਦੀ ਜ਼ਮਾਨਤ ਦੇਵੇਗਾ। ਜੇਕਰ ਉਹਨਾਂ ਦੀਆਂ ਜ਼ਮਾਨਤਾਂ ਤੁਸੀਂ ਨਹੀਂ ਦਿੰਦੇ ਤੇ ਹੋ ਸਕਦਾ ਵਾ ਉਹ ਅੰਦਰ ਹੀ ਰਹਿਣ ਤੇ ਬਾਹਰ ਆ ਕੇ ਦੁਬਾਰਾ ਗਲਤ ਕੰਮ ਨਾ ਕਰਨ। ਤੁਹਾਡੇ ਸਹਿਯੋਗ ਨਾਲ ਹੀ ਨਸ਼ਾ ਖਤਮ ਹੋਣਾ ਵਾ। ਜੇ ਕਹੀਏ ਵੀ ਇਕੱਲਾ ਪੁਲਿਸ ਪ੍ਰਸ਼ਾਸਨ ਹੀ ਇਹਨੂੰ ਖਤਮ ਕਰੇ, ਉਹ ਨਹੀਂ ਕਰ ਸਕਦਾ ਜਿੰਨਾ ਚਿਰ ਤੁਹਾਡਾ ਸਹਿਯੋਗ ਸਾਨੂੰ ਨਹੀਂ ਮਿਲਦਾ। ਸਪੀਕਰਾਂ 'ਚ ਬੁਲਾਓ, ਜਿਹੜੇ ਬੱਚੇ ਮਾੜੀ ਸੰਗਤ 'ਚ ਪੈ ਕੇ ਨਸ਼ਾ ਕਰਦੇ ਆ, ਉਹਨਾਂ ਨੂੰ ਸਾਨੂੰ ਦੱਸੋ, ਅਸੀਂ ਆਪਣੀ ਗੱਡੀ ਤੇ ਉਹਨਾਂ ਨੂੰ ਦਾਖਲ ਕਰਾਵਾਂਗੇ ਜਾ ਕੇ ਬਿਨਾਂ ਕਿਸੇ ਖਰਚੇ ਤੋਂ। ਕੋਈ ਉਹਨਾਂ ਦਾ ਉੱਥੇ ਖਰਚਾ ਨਹੀਂ ਹੋਣ ਦੇਵਾਂਗੇ। ਦਾਖਲ ਕਰਾ ਕੇ ਆਵਾਂਗੇ, ਆਪ ਛੱਡ ਕੇ ਆਵਾਂਗੇ। ਠੀਕ ਹੈ ਜੀ। ਹੋਰ ਵੀ ਜਿਹੜੀ ਸਹੂਲਤ ਉਹਨਾਂ ਨੂੰ ਚਾਹੀਦੀ ਆ, ਅਸੀਂ ਉੱਥੇ ਪ੍ਰੋਵਾਈਡ ਕਰਾਂਗੇ ਉਹਨਾਂ ਨੂੰ। ਠੀਕ ਹੈ ਜੀ। ਉਸ ਤੋਂ ਬਾਅਦ ਨਸ਼ਾ ਜਿਹੜਾ ਵਾ, ਪਿੰਡਾਂ ਦੇ ਵਿੱਚ ਕਾਫੀ ਰੌਲਾ ਪੈਂਦਾ ਵਾ ਵੀ ਨਸ਼ਾ ਬੜਾ, ਨਸ਼ਾ ਬੜਾ ਜੀ। ਸਾਡੇ ਵੱਲੋਂ ਪੂਰਾ ਐਫਰਟ ਕੀਤੇ ਜਾ ਰਹੇ ਆ ਵੀ ਪਿੰਡਾਂ 'ਚੋਂ ਨਸ਼ਾ ਖਤਮ ਕੀਤਾ ਜਾਵੇ ਤੇ ਕਾਫੀ ਹੱਦ ਤੱਕ ਤੁਹਾਡੇ ਮੋਹਤਬਰ ਬੰਦਿਆਂ ਦਾ, ਜਿੰਨਿਆਂ ਦਾ, ਸਰਪੰਚਾਂ ਦਾ ਸਾਨੂੰ ਸਹਿਯੋਗ ਮਿਲਦਾ ਪਿਆ ਵਾ। ਮੈਂ ਹੋਰ ਵੀ ਆਸ ਰੱਖਦਾ ਵਾਂ ਵੀ ਤੁਸੀਂ ਮੈਨੂੰ ਸਹਿਯੋਗ ਕਰੋਗੇ ਤੇ ਆਪਾਂ ਜਿਹੜਾ ਇਹ ਨਸ਼ਾ ਵਾ, ਇਹਨੂੰ ਜੜ੍ਹ ਤੋਂ ਖਤਮ ਕਰੀਏ। ਤੇ ਮੈਨੂੰ ਆਸ ਆ ਵੀ ਜਿਹੜਾ ਥਾਣਾ ਵੈਰੋਵਾਲ ਦੇ ਜਿੰਨੇ ਵੀ ਪਿੰਡ ਅੜਤਾਲੀ ਪਿੰਡ ਆ ਜੀ, ਤੇ ਅੜਤਾਲੀ ਪਿੰਡਾਂ ਦੇ ਤੁਸੀਂ ਮੋਹਤਬਰ ਬੰਦੇ ਇੱਥੇ ਸਰਪੰਚ ਸਾਰੇ ਸੂਝਵਾਨ ਤੇ ਸੁਲਝੇ ਹੋਏ ਜੇ, ਕੋਈ ਪਹਿਲੀ ਵਾਰ ਤੇ ਬਣਿਆ ਨਹੀਂ ਆ, ਤੇ ਸਾਰੇ ਗੱਲ ਨੂੰ ਸਮਝਦੇ ਤੁਸੀਂ ਵੀ ਨਸ਼ਾ ਜਿਹੜਾ ਵਾ ਮਾੜਾ ਵਾ, ਇਹਨੂੰ ਆਪਾਂ ਖਤਮ ਕਰਨਾ ਵਾ ਤੇ ਤੁਹਾਡਾ ਸਹਿਯੋਗ ਚਾਹੀਦਾ ਮੈਨੂੰ। ਮੈਂ ਚੌਵੀ ਘੰਟੇ ਤੁਹਾਡੇ ਵਾਸਤੇ ਹਾਜ਼ਰ ਹਾਂ। ਜਦੋਂ ਵੀ ਤੁਸੀਂ ਕਾਲ ਕਰਦੇ ਜੇ ਜਾਂ ਕੋਈ ਵੀ ਮੇਰੇ ਨੋਟਿਸ ਚੀਜ਼ ਲਿਆਂਦੇ ਜੇ, ਮੈਂ ਉੱਥੇ ਕਾਰਵਾਈ ਕਰੂੰਗਾ ਜੀ। ਤੇ ਮੈਨੂੰ ਆਸ ਹੈ ਵੀ ਤੁਸੀਂ ਮੇਰਾ ਸਹਿਯੋਗ ਦਿਓਗੇ ਜੀ।